ਚਾਹੀਦਾ। ਗੁਰਬਾਣੀ ਦਾ ਅਸਰ ਸਾਡੇ ਅੰਦਰ ਹੁੰਦਾ ਹੈ, ਜ਼ਰੂਰ ਹੁੰਦਾ ਹੈ। ਪਹਿਲਾਂ ਔਖਾ ਲੱਗਦਾ, ਹੌਲੀ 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 ਇਹ ਸਾਡੇ ਹਿਰਦੇ ਘਰ ਵਿੱਚ ਵਸ ਜਾਂਦਾ। ਸਹਿਜ ਪਾਠ ਸਾਰੀ ਸੰਗਤ ਜ਼ਰੂਰ ਕਰੋ। ਹੋਰ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਹੀ ਸਾਰੀ ਸੰਗਤ ਆਉਂਦੀ ਹੈ ਤੇ ਪਾਠ, ਲੰਗਰ, ਪ੍ਰਸ਼ਾਦ ਕਰਾਉਂਦੇ ਨੇ। ਤੇ ਇੱਕ ਛੋਟੀ ਜਿਹੀ ਕਥਾ ਸਾਖੀ ਦੇ ਰੂਪ ਵਿੱਚ ਵੀ ਹੈ ਕਿ ਕੋਈ ਵਪਾਰੀ ਸੀ, ਉਹ ਹਮੇਸ਼ਾ, ਉਹਨੂੰ ਘੁੰਮਣ ਦਾ ਬੜਾ ਸ਼ੌਂਕ ਸੀ, ਮਾਰਵਾੜੀ ਸੀ, ਉਹ ਘੁੰਮਦਾ ਹੀ ਰਹਿੰਦਾ ਸੀ, ਜਗ੍ਹਾ ਜਗ੍ਹਾ ਤੇ ਘੁੰਮਣ ਦਾ ਸ਼ੌਕੀਨ ਸੀ, ਘੁੰਮਦਾ ਹੀ ਰਹਿੰਦਾ ਸੀ। ਘੁੰਮਦਾ ਘੁੰਮਦਾ ਇੱਕ ਵਾਰੀ ਐਸੀ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਉਹਨਾਂ ਦਾ ਇਹ ਸਿਸਟਮ ਸੀ, ਐਸੇ ਰਾਜ ਵਿੱਚ ਚਲਾ ਗਿਆ ਕਿ ਉਹ ਪੰਜ ਸਾਲ ਬਾਅਦ ਆਪਣਾ ਰਾਜਾ ਬਦਲ ਦਿੰਦੇ ਸੀ ਤੇ ਉੱਥੇ ਰਾਜਾ ਬਦਲਣਾ ਸੀ ਤੇ ਇੱਕ ਪੂਰਾ ਗਰੁੱਪ, ਪੂਰੀ ਜਿਹੜੀ ਜਨਤਾ ਇਕੱਠੀ ਹੋ ਜਾਂਦੀ ਸੀ ਤੇ ਹਾਥੀ ਦੇ ਗਲੇ 'ਚ ਫੜਾ ਦਿੰਦੇ ਸੀ ਹਾਰ। ਉਹ ਜਦੋਂ ਵੀ ਜਿਹੜਾ ਵੀ ਦਿਲ ਕਰਦਾ ਸੀ, ਹਾਥੀ ਉਹਦੇ ਗਲੇ 'ਚ ਹਾਰ ਪਾ ਦਿੰਦਾ ਸੀ। ਉਹ ਘੁੰਮਦਾ ਘੁੰਮਦਾ ਉੱਥੇ ਗਿਆ, ਉਹਨੇ ਦੇਖਿਆ ਕੀ ਹੋ ਰਿਹਾ, ਤੇ ਜਦੋਂ ਹਾਥੀ ਸਾਰਾ ਘੁੰਮ ਕੇ ਚੱਕਰ ਕੱਟਿਆ ਤੇ ਉਹਨੇ ਆ ਕੇ ਉਸ ਮਾਰਵਾੜੀ ਦੇ ਗਲੇ 'ਚ ਹਾਰ ਪਾਤਾ। ਮਾਰਵਾੜੀ ਦਾ ਹੱਕਾ ਬੱਕਾ ਰਹਿ ਗਿਆ, ਬਹੁਤ ਹੈਰਾਨ ਪਰੇਸ਼ਾਨ ਰਹਿ ਗਿਆ ਵੀ ਇਹ ਕੀ ਹੋਇਆ। ਉਹ ਸਾਰੇ ਕਹਿੰਦੇ ਹੁਣ ਤੂੰ ਰਾਜਾ ਬਣ ਗਿਆ। ਉਹ ਕਹਿੰਦੇ ਉਹ ਕਿੱਦਾਂ? ਉਹ ਕਹਿੰਦਾ ਮੈਂ ਤਾਂ ਘੁੰਮਣ ਆਇਆ ਸੀ। ਉਹਨੂੰ ਰਾਜਗੱਦੀ ਤੇ ਬਿਠਾਤਾ। ਰਾਜਗੱਦੀ ਤੇ ਬਿਠਾਉਣ ਤੋਂ ਬਾਅਦ ਉਹਨੂੰ ਨਾਲ ਹੀ ਇਹ ਦੱਸਿਆ ਵੀ ਪੰਜ ਸਾਲ ਬਾਅਦ ਇੱਕ ਜੰਗਲ ਹੈ, ਜੰਗਲ ਵੀ ਤੈਨੂੰ ਛੱਡ ਆਉਣਾ ਸਾਰਿਆਂ ਨੇ ਤੇ ਨਵੇਂ ਰਾਜੇ ਦੀ ਚੋਣ ਹੋਣੀ ਹੈ। ਉੱਥੇ ਹਾਥੀ, ਸ਼ੇਰ, ਚੀਤੇ ਸਭ ਖਾ ਜਾਂਦੇ ਨੇ, ਕੋਈ ਉਹ ਨਦੀ ਹੈ, ਉਹ ਨਦੀ ਨੂੰ ਕੋਈ ਪਾਰ ਨਹੀਂ ਕਰ ਸਕਦਾ। ਉਹ ਠੀਕ ਹੈ ਜੀ, ਉਹਨੇ ਸੱਤ ਵਚਨ ਕਹੇ ਵੀ ਜਿਹੜੀ ਉਹਨਾਂ ਨੂੰ ਮਿਲ ਗਈ ਸੀ ਕੁਰਸੀ ਗੱਦੀ ਰਾਜੇ ਦੀ, ਤੇ ਉਹਨੇ ਕਿਹਾ ਚਲੋ ਠੀਕ ਹੈ, ਮੈਂ ਰਾਜ ਕਰਾਂਗਾ। ਉਹ ਸਿਆਣਾ ਬੜਾ ਸੀ ਮਾਰਵਾੜੀ, ਉਹਨੇ ਕੀ ਕੀਤਾ, ਉਹਨੇ ਬਹੁਤ ਚੰਗਾ ਜਨਤਾ ਵਾਸਤੇ ਜੋ ਜਨਤਾ ਦਾ ਪੈਸਾ ਹੁੰਦਾ ਸੀ ਉਹ ਜਨਤਾ ਤੇ ਪੰਜਾਹ ਪਰਸੈਂਟ ਉਹਨੇ ਜਨਤਾ ਦੀ ਭਲਾਈ ਤੇ ਲਾਇਆ। ਕੁਛ ਉਹਨੇ ਉਹ ਜਿਹੜਾ ਜੰਗਲ ਵਿੱਚ ਨਦੀ ਸੀ ਉਹ ਤੇ ਪੁਲ ਬਣਵਾਇਆ, ਜਿਹੜਾ ਕਿ ਲੋਕਾਂ ਨੂੰ, ਜਨਤਾ ਨੂੰ ਆਰ ਪਾਰ ਕਰਨ 'ਚ ਸੌਖਾ ਹੋਵੇ। ਉਹਨੇ ਸਾਰੀਆਂ ਸਹੂਲਤਾਂ ਜਨਤਾ ਨੂੰ ਦਿੱਤੀਆਂ, ਦਿਨ ਰਾਤ ਉਹਨੇ ਕੰਮ ਕੀਤਾ। ਮਤਲਬ ਤਾਂ ਇਹ ਸੀ, ਸਾਖੀ ਤੋਂ ਇਹ ਹੁੰਦਾ ਹੈ ਵੀ ਛੋਟੀ ਜਿਹੀ ਜ਼ਿੰਦਗੀ ਹੈ, ਜਿਸ ਤਰ੍ਹਾਂ ਪੰਜ ਸਾਲ ਹੈ, ਛੋਟਾ ਜਿਹਾ ਜੀਵਨ ਹੈ, ਉਹਦੇ ਚੰਗੇ ਕੰਮ ਕਰੋ। ਜੋ ਬਾਕੀ ਰਾਜੇ ਪਹਿਲਾਂ ਆਉਂਦੇ ਸੀ ਉਹ ਖਾ ਪੀ ਕੇ ਮਸਤ ਮੌਜਾਂ ਕਰਕੇ ਚਲੋ ਖਤਮ, ਤੇ ਅਖੀਰ ਤੇ ਪੰਜ ਸਾਲ ਮਰਨਾ ਤੇ ਹੈਗਾ ਹੀ ਹੈ, ਹੁਣ ਪੰਜ ਸਾਲ ਦਾ ਕਰੋ ਇੰਜੋਏ ਖੂਬ। ਤੇ ਇਹ ਜਿਹੜਾ ਸੀਗਾ ਮਾਰਵਾੜੀ ਵਪਾਰੀ, ਇਹਨੇ ਬੜਾ ਸੂਝਵਾਨ ਸੀ, ਉਹਨੇ ਸਾਰੇ ਚੰਗੇ ਕੰਮ ਕੀਤੇ, ਜਨਤਾ ਉਹਦੇ ਹੱਕ ਵੀ ਸੀ, ਜਨਤਾ ਰੋਂਦੀ ਸੀ ਜਦੋਂ ਉਹਨੂੰ ਬਦਲਿਆ, ਪਰ ਉਹਨੇ ਸਾਰਾ ਪ੍ਰਬੰਧ ਸਭ ਕੁਝ ਠੀਕ ਕੀਤਾ। ਉਹਨੇ ਆਪਣੇ ਲਈ ਵੀ ਜੰਗਲ 'ਚ ਛੋਟਾ ਜਿਹਾ ਘਰ ਬਣਾਇਆ, ਜ਼ਰੂਰਤ ਦੀਆਂ ਚੀਜ਼ਾਂ ਰੱਖੀਆਂ, ਪੁਲ ਬਣਵਾਇਆ ਜਨਤਾ ਵਾਸਤੇ। ਮਤਲਬ ਹੈ ਵੀ ਸਾਰੇ ਹੀ ਛੋਟੀ ਜ਼ਿੰਦਗੀ ਵਿੱਚ ਕੰਮ ਚੰਗੇ ਕਰੋ, ਮਾੜਾ ਕੋਈ ਨਾ ਕਰੋ, ਜਿੰਨਾ ਜੀਵਨ ਮਿਲਿਆ ਚੰਗਾ ਕਰੋ, ਜੋ ਵਸ ਲੱਗੇ ਕਿਸੇ ਦਾ ਦਿਲ ਨਾ ਦੁਖਾਓ, ਰੱਬ ਦਾ ਨਾਂ ਲਓ, ਵੰਡ ਛਕੋ, ਨਾਮ ਜਪੋ, ਕਿਰਤ ਕਰੋ। ਅੱਗੇ ਹੀ ਲੇਟ ਹੋ ਗਿਆ ਤੇ ਮੈਂ ਹੋਰ ਇੱਕ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਨਾਹੀ ਦਾਤਾਰ ਆਪਣਾ ਨਾਮ ਦਿਓ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਇਓ। ਗੁਣ
ਗਾਵਾਂ ਦਿਨ ਰਾਤ ਨਾਨਕ ਚਾਇਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਇਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਇਓ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।